ਹੈਗਾ ਰਿਕਵਰੀ। ਜੋਧਾ ਪੁਲਿਸ ਨੂੰ ਪਿਛਲੇ ਕੁਝ ਸਮੇਂ ਤੋਂ ਇਨਫੋਰਮੇਸ਼ਨ ਸੀਗੀ ਕਿ ਅਵਤਾਰ ਸਿੰਘ ਉਰਫ ਰੇਸ਼ਮ ਪੁੱਤਰ ਗੁਰਮੇਲ ਸਿੰਘ ਵਾਸੀ ਪਿੰਡ ਲਤਾਲਾ ਤੇ ਬਲਜੀਤ ਸਿੰਘ ਉਰਫ ਮੀਤਾ, ਇਹ ਦੋਨੋਂ ਜਿਹੜੇ ਜੋਧਾ ਏਰੀਆ ਦੇ ਵਿੱਚ ਪੋਪੀ ਹਸਕ ਦਾ ਜਿਹੜਾ ਹੈਗਾ ਉਹ ਕੰਮ ਕਰ ਰਹੇ ਸਨ। ਕੱਲ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋ ਕੰਸਾਈਨਮੈਂਟ ਹੈਗੀ ਹੈ, ਤੇ ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸਐਚਓ ਜੋਧਾ ਦੀ ਟੀਮ ਵੱਲੋਂ ਜਿਹੜਾ ਹੈ ਪਿੰਡ ਲਤਾਲੇ ਦੇ ਵਿੱਚ ਰੇਡ ਕੀਤਾ ਗਿਆ ਤੇ ਉੱਥੋਂ ਪੰਤਾਲੀ ਜਿਹੜੇ ਗੱਟੂ ਹੈ ਪਲਾਸਟਿਕ, ਉਹ ਬਰਾਮਦ ਕੀਤੇ ਗਏ ਹੈ। ਇੱਕ ਗੱਟੂ ਦਾ ਭਾਰ ਵੀਹ ਕਿਲੋ, ਟੋਟਲ ਨੌਂ ਸੌ ਕਿਲੋ ਭੁੱਕੀ ਚੂਰਾ ਪੋਸਤ ਜਿਹੜੀ ਹੈ ਉਹ ਘਰੋਂ ਲਤਾਲੇ ਪਿੰਡ ਤੋਂ ਬਰਾਮਦ ਕੀਤੀ ਗਈ ਹੈ। ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇੱਕ ਦੋਸ਼ੀ ਹੈ ਅਵਤਾਰ ਸਿੰਘ ਉਰਫ ਰੇਸ਼ਮ ਪੁੱਤਰ ਗੁਰਮੇਲ, ਇਹਨੂੰ ਕੱਲ ਮੌਕੇ ਤੇ ਅਰੈਸਟ ਕਰ ਲਿਆ ਗਿਆ ਤੇ ਦੂਸਰੇ ਦੋਸ਼ੀ ਹੈ ਬਲਜੀਤ ਸਿੰਘ ਉਰਫ ਮੀਤਾ, ਇਹ ਅਜੇ ਭਗੌੜਾ ਹੈ। ਜਿਹੜੇ ਬਲਜੀਤ ਸਿੰਘ ਉਰਫ ਮੀਤਾ ਹੈ, ਇਹਦੇ ਉੱਤੇ ਸੱਤ ਮੁਕੱਦਮੇ ਪਹਿਲੇ ਦਰਜ ਹਨ ਤੇ ਇਹਦੀ ਜਿਹੜੀ ਭਾਲ ਹੈ ਜਾਰੀ ਹੈ।
ਐਨਡੀਪੀਐਸ ਦੇ ਮੁਕੱਦਮੇ ਦਰਜ ਹੈ ਜੀ?
ਹਾਂਜੀ, ਇਹਦੇ ਤੇ ਐਨਡੀਪੀਐਸ ਤੇ ਸ਼ਰਾਬ ਦੇ ਮੁਕੱਦਮੇ ਦੋਨੋਂ।
ਦੂਸਰਾ ਬੰਦਾ ਕੀ ਕੰਮ ਕਰਦਾ ਸੀ?
ਅਵਤਾਰ ਸਿੰਘ ਜਿਹੜਾ ਹੈਗਾ ਹੈ, ਉਹਨਾਂ ਉਹ ਇਹਦਾ ਇਹ ਕੰਮ ਜਿਹੜਾ ਕੀ ਸੀ?
ਖੇਤੀਬਾੜੀ ਕਰਦਾ।
ਖੇਤੀਬਾੜੀ ਦਾ ਹੀ ਕਰਦਾ ਸੀ।
ਇਹ ਤੇ ਕੋਈ ਮੁਕੱਦਮਾ ਦਰਜ ਨਹੀਂ?
ਨਹੀਂ, ਇਹਦੇ ਤੇ ਕੋਈ ਮੁਕੱਦਮਾ ਨਹੀਂ।